ਲੋਕਾਂ ਦਾ ਪਿਆਰ, ਮਾਣ ਸਤਿਕਾਰ ਮਿਲ ਰਿਹਾ ਜੀ ਔਰ ਇਹਦਾ ਰਿਜ਼ਲਟ ਜਿਹੜਾ ਤੁਹਾਨੂੰ ਚੌਦਾਂ ਤਰੀਕ ਨੂੰ ਦੇਖਣ ਨੂੰ ਮਿਲੂ।
ਇੱਥੋਂ ਦੇ ਮੇਨ ਜਿਹੜੇ ਮੁੱਦੇ ਨੇ ਲੋਕਾਂ ਦੇ, ਕਿਉਂਕਿ ਕੈਂਡੀਡੇਟ ਆ ਚਲੋ ਪਹਿਲਾਂ ਵੀ ਆਪਣੇ ਸੀਗੇ ਤੇ ਪਰ ਕਈ ਮੁੱਦੇ ਲੋਕਾਂ ਨੂੰ ਸੁਣਨ ਨੂੰ ਮਿਲਦੇ ਆ ਵੀ ਸੜਕਾਂ ਦਾ, ਜਿਵੇਂ ਆਪਾਂ ਛੋਟੇ ਛੋਟੇ ਗੱਲਾਂ ਹੁੰਦੀਆਂ ਤੁਹਾਨੂੰ ਪਤਾ ਲੋਕਾਂ ਨੂੰ ਤੇ ਇਹਦੇ ਜ਼ਿਆਦਾ ਲੋੜ ਹੁੰਦੀ ਆ।
ਕੰਮ ਕਰ ਰਹੇ ਹਾਂ ਆਪਾਂ ਔਰ ਉਹਦਾ ਨਤੀਜਾ ਲੋਕਾਂ ਨੂੰ ਵੀ ਸੁੱਖ ਮਿਲ ਰਿਹਾ। ਅੱਜ ਹੁਣ ਜਿਹਦਾ ਕੋਈ ਦੋ ਹਜ਼ਾਰ ਬਿੱਲ ਮਾਫ ਹੋਇਆ, ਜਿਹਦਾ ਕੋਈ ਤਿੰਨ ਹਜ਼ਾਰ ਬਿੱਲ ਮਾਫ ਹੋਇਆ, ਕਿਉਂ ਨਾ ਭਗਵੰਤ ਮਾਨ ਨੂੰ ਵੋਟ ਪਾਓ?
ਸੀਐਮ ਸਾਹਿਬ ਨੇ ਐਲਾਨ ਕੀਤਾ,
ਉਹ ਵੀ ਹੋਊਗਾ ਭਾਜੀ, ਆਪਾਂ ਕਿਹੜਾ ਚਲੇ ਗਏ ਹਾਲੇ, ਪੰਜ ਸਾਲ ਦੀ ਸਰਕਾਰ ਦਾ ਟੈਨਿਓਰ ਹੁੰਦਾ, ਸੋ ਸਟੈਪ ਬਾय ਸਟੈਪ ਹੀ ਹੈ। ਖੜਾ ਤੇ ਪਾਰਟੀ ਨੇ ਕੀਤਾ, ਠੀਕ ਹੈ, ਪਾਰਟੀ ਤੇ ਕੈਂਡੀਡੇਟ 'ਚ ਕੋਈ ਫਰਕ ਨਹੀਂ, ਇੱਕੋ ਪਰਿਵਾਰ ਆ, ਠੀਕ ਹੈ। ਸੋ ਲੋਗੋ ਚੋਣ ਨਿਸ਼ਾਨ ਤੇ ਆਮ ਆਦਮੀ ਪਾਰਟੀ ਦਾ ਝਾੜੂ ਹੀ ਹੈ, ਠੀਕ ਹੈ, ਉਹਦੇ ਉੱਤੇ ਸਾਡੇ ਸੰਧੂ ਸਾਹਿਬ ਇਲੈਕਸ਼ਨ ਲੜ ਰਹੇ ਨੇ, ਸੋ ਇਹਦੇ ਵਿੱਚ ਕੋਈ ਉਹੋ ਜਿਹੀ ਰਾਏ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਆ ਜੀ। ਇਲੈਕਸ਼ਨਾਂ ਦਾ ਟਾਈਮ ਆ ਜੀ, ਤਰਨਤਾਰਨ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਔਰ ਫੁੱਲ ਤਿਆਰੀਆਂ ਨੇ ਜੀ। ਗਿਆਰਾਂ ਤਰੀਕ ਨੂੰ ਵੋਟਾਂ ਪੈਣਗੀਆਂ ਔਰ ਮੇਰੇ ਨਾਲ ਅਮਨ Sherry Kalsi ਨੇ। ਸੋ ਕਲਸੀ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿੱਦਾਂ ਜੀ?
ਕਿਵੇਂ ਚੱਲ ਰਿਹਾ ਫਿਰ ਬਾਈ ਜੀ?
ਬਹੁਤ ਵਧੀਆ ਜੀ, ਲੋਕਾਂ ਦਾ ਪਿਆਰ, ਮਾਣ ਸਤਿਕਾਰ ਮਿਲ ਰਿਹਾ ਜੀ ਔਰ ਇਹਦਾ ਰਿਜ਼ਲਟ ਜਿਹੜਾ ਤੁਹਾਨੂੰ ਚੌਦਾਂ ਤਰੀਕ ਨੂੰ ਦੇਖਣ ਨੂੰ ਮਿਲੂਗਾ ਜੀ।
ਸੀਐਮ ਸਾਹਿਬ ਵੀ ਅੱਜ ਕਹਿੰਦੇ ਹੁੰਦੇ ਉੱਥੇ ਸੀਗੇ, ਰੋਡ ਸ਼ੋਅ ਚੱਲ ਰਿਹਾ ਸੀ, ਤੁਸੀਂ ਵੀ ਉਧਰ ਬਿਜੀ ਸੀ, ਰਾਤ ਹੋ ਗਈ ਕਰਦੇ ਕਰਦੇ। ਮੁੱਦਾ ਕੀ ਆ ਬਾਈ ਜੀ ਜਿਹੜਾ ਇੱਥੋਂ ਦੇ ਮੇਨ ਜਿਹੜੇ ਮੁੱਦੇ ਨੇ ਲੋਕਾਂ ਦੇ, ਕਿਉਂਕਿ ਕੈਂਡੀਡੇਟ ਆ ਚਲੋ ਪਹਿਲਾਂ ਵੀ ਆਪਣੇ ਸੀਗੇ ਤੇ ਪਰ ਕਈ ਮੁੱਦੇ ਲੋਕਾਂ ਨੂੰ ਸੁਣਨ ਨੂੰ ਮਿਲਦੇ ਆ ਵੀ ਸੜਕਾਂ ਦਾ, ਜਿਵੇਂ ਆਪਾਂ ਛੋਟੇ ਛੋਟੇ ਗੱਲਾਂ ਹੁੰਦੀਆਂ ਤੁਹਾਨੂੰ ਪਤਾ ਲੋਕਾਂ ਨੂੰ ਤੇ ਇਹਦੇ ਜ਼ਿਆਦਾ ਲੋੜ ਹੁੰਦੀ ਆ, ਤੁਸੀਂ ਇਹਨੂੰ ਕਿਵੇਂ ਵੇਖਿਆ?
ਬਿਲਕੁਲ ਜੀ, ਦੇਖੋ ਅੱਜ ਦੇ ਸਮੇਂ ਆਪਾਂ ਜਦੋਂ ਲੋਕਾਂ ਕੋਲ ਵੋਟਾਂ ਲੈਣ ਜਾ ਰਹੇ ਹਾਂ, ਕੀਤੇ ਹੋਏ ਕੰਮਾਂ ਨੂੰ ਉਹਨਾਂ ਦੇ ਬਿਹਾਫ ਤੇ ਲੋਕਾਂ ਕੋਲ ਵੋਟਾਂ ਮੰਗ ਰਹੇ ਹਾਂ ਔਰ ਵਾਕਿਆ ਲੋਕ ਮੰਨਦੇ ਵੀ ਇਸ ਗੱਲ ਨੂੰ ਵੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਆਏ ਤੇ ਸਾਨੂੰ ਵੀ ਸਾਢੇ ਤਿੰਨ ਸਾਲ ਹੀ ਹੋਏ ਆਇਆਂ ਨੂੰ, ਜਦੋਂ ਦੇ ਆਏ ਆ ਰਾਤ ਦਿਨ ਮਿਹਨਤ ਕੀਤੀ ਹੈ, ਕੰਮ ਕਰ ਰਹੇ ਹਾਂ ਆਪਾਂ ਔਰ ਉਹਦਾ ਨਤੀਜਾ ਲੋਕਾਂ ਨੂੰ ਵੀ ਸੁੱਖ ਮਿਲ ਰਿਹਾ।
ਜੀ,
ਅੱਜ ਹੁਣ ਜਿਹਦਾ ਕੋਈ ਦੋ ਹਜ਼ਾਰ ਬਿੱਲ ਮਾਫ ਹੋਇਆ, ਜਿਹਦਾ ਕੋਈ ਤਿੰਨ ਹਜ਼ਾਰ ਬਿੱਲ ਮਾਫ ਹੋਇਆ, ਕਿਉਂ ਨਾ ਭਗਵੰਤ ਮਾਨ ਨੂੰ ਵੋਟ ਪਾਊਗਾ, ਕਿਉਂ ਨਾ ਆਮ ਆਦਮੀ ਪਾਰਟੀ ਨੂੰ ਵੋਟ ਪਾਊ? ਜਿਨ੍ਹਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਜਾ ਰਹੇ ਨੇ, ਜਿਹੜੇ ਪੜ੍ਹ ਰਹੇ ਨੇ, ਠੀਕ ਹੈ, ਉੱਥੋਂ ਵਧੀਆ ਉੱਥੋਂ ਦਾ ਮਾਹੌਲ ਵੇਖ ਰਹੇ ਨੇ, ਕਿਤੇ ਨਾ ਕਿਤੇ ਲੋਕਾਂ 'ਚ ਇੱਕ ਮੈਸੇਜ ਤੇ ਹੈਗਾ ਵੀ ਸਰਕਾਰ ਬੱਚਿਆਂ ਬਾਰੇ ਸੋਚ ਰਹੀ ਹੈ। ਜਿਹੜੇ ਗਰੀਬ ਤਬਕੇ ਦੇ ਬੱਚੇ ਨੇ ਜਾਂ ਜਿਹੜੇ ਹੋਰ ਵੀ ਜਿਹੜੇ ਜਿਹੜੇ ਬੱਚੇ ਜਾ ਰਹੇ, ਚਾਹੇ ਹੁਣ ਸਿਹਤ ਪੱਖੋਂ ਗੱਲ ਕਰੀਏ, ਜਿਹੜਾ ਕੋਈ ਮੁਹੱਲਾ ਕਲੀਨਿਕ 'ਚ ਜਾ ਰਿਹਾ, ਚਾਹੇ ਮੁਹੱਲਾ ਕਲੀਨਿਕ ਵੀ ਮੈਂ ਕਹਿ ਸਕਦਾ ਵੀ ਬੜੀ ਰਫ਼ਤਾਰ ਨਾਲ ਆਪਾਂ ਅੱਗੇ ਲੈ ਕੇ ਜਾ ਰਹੇ ਹਾਂ, ਬਟ ਜਿਹੜਾ ਬੰਦਾ ਇਲਾਜ ਕਰ ਕਰਾ ਰਿਹਾ ਜਾ ਰਿਹਾ, ਟੈਸਟ ਫ੍ਰੀ ਹੋ ਰਹੇ, ਕਿਉਂ ਨਾ ਉਹ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ। ਹੁਣ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਇੱਕ ਸੌ ਸਤਾਰਾਂ ਹਲਕਿਆਂ 'ਚ, ਇੱਕ ਸੌ ਸਤਾਰਾਂ ਜਿੱਥੋਂ ਸਕੂਲਾਂ ਦੀ ਦਿੱਖ ਇੱਕ ਵਧੀਆ ਬਣੀ, ਕਿਉਂ ਨਾ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ। ਸ਼ਹੀਦਾਂ ਦੇ ਮਾਣ ਦੀ ਸਨਮਾਨ ਦੀ ਗੱਲ ਕੀਤੀ ਸੀ, ਠੀਕ ਹੈ, ਵੀ ਜਿਹੜਾ ਵੀ ਕੋਈ ਸ਼ਹੀਦ ਹੁੰਦਾ ਉਹਨੂੰ ਇੱਕ ਕਰੋੜ ਦੀ ਰਾਸ਼ੀ ਦੇਵਾਂਗੇ, ਦੇ ਰਹੇ ਹਾਂ, ਠੀਕ ਹੈ। ਸੋ ਕਹਿਣ ਦਾ ਭਾਵ ਇਹ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਕੀਤੇ ਹੋਏ ਵਾਅਦਿਆਂ ਤੇ ਸਟੈਪ ਬਾਏ ਸਟੈਪ ਖਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਅੱਜ ਇੱਕ ਹਜ਼ਾਰ ਵੀ ਸੀਐਮ ਸਾਹਿਬ ਨੇ ਐਲਾਨ ਕੀਤਾ।
ਉਹ ਵੀ ਹੋਊਗਾ ਭਾਜੀ, ਆਪਾਂ ਕਿਹੜਾ ਚਲੇ ਗਏ ਹਾਲੇ, ਪੰਜ ਸਾਲ ਦੀ ਸਰਕਾਰ ਦਾ ਟਨਿਓਰ ਹੁੰਦਾ, ਸੋ ਸਟੈਪ ਬਾਏ ਸਟੈਪ ਹੀ ਹੈ, ਠੀਕ ਹੈ।
ਤੇ ਅੱਜ ਕੇਂਦਰੀ ਮੰਤਰੀ ਆਏ ਸੀ ਰਵਨੀਤ ਸਿੰਘ ਬਿੱਟੂ, ਤੇ ਮੈਂ ਉਹਨਾਂ ਨੂੰ ਸਵਾਲ ਕਿਹਾ, ਮੈਂ ਕਿਹਾ ਜੀ ਬਿੱਟੂ ਜੀ ਕਿਵੇਂ ਚੱਲ ਰਿਹਾ? ਕਹਿੰਦੇ ਬੜਾ ਵਧੀਆ। ਤੇ ਮੈਂ ਕਿਹਾ ਵੀ ਕੀ ਲੱਗਦਾ? ਕਹਿੰਦੇ ਵੀ ਅਸੀਂ ਹੈ ਤਾਂ ਦੋ ਨੰਬਰ ਤੇ ਆਵਾਂਗੇ ਇੱਕ ਨੰਬਰ ਤੇ, ਪਰ ਜੇ ਅੱਜ ਦੀ ਗੱਲ ਕੀਤੀ ਜਾਵੇ ਅੱਜ ਤੱਕ ਸਾਰੇ ਆਪਾਂ ਬਰੋਬਰੀ ਚੱਲ ਰਹੇ ਹਾਂ। ਮੈਂ ਕਿਹਾ ਜੀ ਫਿਰ ਇਹ ਤਾਂ ਉਹ ਗੱਲ ਕਰਤੀ ਤੁਸੀਂ, ਮਤਲਬ ਪਹਿਲਾਂ ਤੁਸੀਂ ਕਹਤਾ ਵੀ ਜਿੱਤ ਵੀ ਆਪਣੀ ਪੱਕੀ ਆ, ਹੁਣ ਨਾਲ ਹੀ ਤੁਸੀਂ ਬਰੋਬਰ ਕਰੀ ਜਾਂਦੇ ਹੋ, ਤੇ ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਤੇ ਆਪੋ ਆਪਣੀ ਮਨਸ਼ਾ ਹੈ ਜੀ, ਹਾਰ ਜਿੱਤ ਲੋਕਾਂ ਨੇ ਤੈਅ ਕਰਨੀ ਹੈ। ਤੁਹਾਡਾ ਕੰਮ ਹੈ ਆਪਣੀ ਮਿਹਨਤ ਦੀ ਰਿਪੋਰਟ ਕਾਰਡ ਜਿਹੜੀ ਲੋਕਾਂ 'ਚ ਲੈ ਕੇ ਜਾਓ, ਚੰਗੇ ਕੀਤੇ ਹੋਏ ਕੰਮ ਲੋਕਾਂ 'ਚ ਲੈ ਕੇ ਜਾਓ, ਲੋਕ ਡਿਸਾਈਡ ਕਰਨਗੇ। ਨਾ ਤੇ ਕੋਈ ਧੱਕੇ ਨਾਲ ਵੋਟ ਪਵਾ ਸਕਦਾ, ਨਾ ਕੋਈ ਡਰਾ ਧਮਕਾ ਕੇ ਵੋਟ ਪਵਾ ਸਕਦਾ। ਵੋਟ ਪਾਉਣੀ ਹੈ ਲੋਕਾਂ ਨੇ, ਅੰਦਰ ਕੋਈ ਨਹੀਂ ਹੋਣਾ ਜਦੋਂ ਵੋਟ ਪਾਉਣੀ, ਲੋਕਾਂ ਦੀ ਸੋਚ ਨੇ ਵੋਟ ਪਾਉਣੀ।
ਜੀ,
ਆਪਣੇ ਉਹ ਕਹਿੰਦੇ ਨਾ ਲਿਖਿਆ ਹੁੰਦਾ ਮਤਦਾਨ, ਮਤ ਦਾ ਦਾਨ ਕਰਨਾ ਲੋਕਾਂ ਨੇ। ਜਿਨ੍ਹਾਂ ਨੂੰ ਲੋਕ ਇੰਨੇ ਬਟਨ ਹੋਣਗੇ, ਜਿਨ੍ਹਾਂ ਨੂੰ ਲੋਕ ਪਸੰਦ ਕਰਨਗੇ, ਆਪੇ ਵੋਟ ਪਾ ਦੇਣਗੇ।
ਕਿਉਂਕਿ ਜੇ ਆਪਾਂ ਸੰਧੂ ਸਾਹਿਬ ਦੀ ਗੱਲ ਕੀਤੀ ਜਾਵੇ, ਪੁਰਾਣੇ ਕੈਂਡੀਡੇਟ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ, ਉਹਨਾਂ ਦਾ ਇੱਕ ਰਸੂਖ ਆ ਆਪਣੇ ਆਪ ਦੇ ਵਿੱਚ, ਤੁਸੀਂ ਉਹਨਾਂ ਨਾਲ ਵਿਚਰਦੇ ਹੋ, ਤੁਸੀਂ ਲੋਕਾਂ ਨੂੰ ਵੀ ਮਿਲੇ ਹੋ, ਪਿੰਡਾਂ ਦੇ ਵਿੱਚ ਵੀ ਗਏ ਹੋ, ਆਮ ਆਪਣੀਆਂ ਜਿਵੇਂ ਆਪਾਂ ਕਹਿ ਦਈਏ ਵੀ ਕੈਂਡੀਡੇਟ ਨੂੰ ਲੋਕ ਕੈਂਡੀਡੇਟ ਦੀ ਗੱਲ ਬਾਹਲੀ ਕੀਤੀ ਜਾਂਦੀ ਆ, ਕਈ ਵਾਰੀ ਆਪਾਂ ਬਾਹਰੋਂ ਹੁੰਦੇ ਆਪਣੀ ਗੱਲ ਘੱਟ ਕੀਤੀ ਜਾਂਦੀ ਆ, ਤੇ ਮੈਨੂੰ ਲੱਗਦਾ ਵੀ ਇਹ ਸਾਰੀ ਪਾਰਟੀ ਦੀ ਜ਼ਿਆਦਾ ਗੱਲ ਹੋ ਰਹੀ ਆ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਕੈਂਡੀਡੇਟ ਨੈਚੁਰਲੀ ਵੋਟ ਤੇ ਕੈਂਡੀਡੇਟ ਨੂੰ ਪੈਣੀ ਹੈ ਨਾ, ਖੜਾ ਤੇ ਪਾਰਟੀ ਨੇ ਕੀਤਾ, ਠੀਕ ਹੈ, ਪਾਰਟੀ ਤੇ ਕੈਂਡੀਡੇਟ 'ਚ ਕੋਈ ਫਰਕ ਨਹੀਂ ਹੈ, ਇੱਕੋ ਪਰਿਵਾਰ ਹੈ, ਠੀਕ ਹੈ।
ਜੀ ਜੀ।
ਸੋ ਲੋਗੋ ਚੋਣ ਨਿਸ਼ਾਨ ਤੇ ਆਮ ਆਦਮੀ ਪਾਰਟੀ ਦਾ ਝਾੜੂ ਹੀ ਹੈ, ਠੀਕ ਹੈ, ਉਹਦੇ ਉੱਤੇ ਸਾਡੇ ਸੰਧੂ ਸਾਹਿਬ ਇਲੈਕਸ਼ਨ ਲੜ ਰਹੇ ਨੇ, ਸੋ ਇਹਦੇ ਵਿੱਚ ਕੋਈ ਉਹੋ ਜਿਹੀ ਰਾਏ ਨਹੀਂ ਕੋਈ।
ਜੇ ਆਪਾਂ ਪਹਿਲ ਦੇ ਆਧਾਰ ਤੇ ਆਪਾਂ ਦੇਖਿਆ ਜਾਵੇ, ਚੌਦਾਂ ਤਰੀਕ ਨੂੰ ਫਤਵਾ ਆਪਣੇ ਹੱਕ 'ਚ ਆ ਗਿਆ ਜੀ, ਉਹਦੇ ਬਾਅਦ ਚੋਂ ਪਹਿਲ ਦੇ ਆਧਾਰ ਤੇ ਜਿਹੜੇ ਇੱਥੇ ਦੇ ਰੁਕੇ ਕੰਮ ਨੇ, ਕਿਉਂਕਿ ਪਿਛਲੇ ਤੁਹਾਨੂੰ ਪਤਾ ਜੇ ਆਪਾਂ ਐਮਪੀ ਦੀ ਵੀ ਗੱਲ ਕੀਤੀ ਜਾਵੇ ਉਹ ਵੀ ਕੋਈ ਕੰਮ ਨਹੀਂ ਹੋ ਰਿਹਾ ਜੀ ਪਿਛਲੇ ਕਈ ਸਾਲਾਂ ਤੋਂ, ਤੇ ਉਹ ਤੋਂ ਪਹਿਲਾਂ ਵੀ ਤੁਹਾਨੂੰ ਪਤਾ ਹੀ ਹੈ, ਤੇ ਹੁਣ ਜਿਹੜਾ ਇਹ ਟਾਈਮ ਪੈ ਗਿਆ ਵਿੱਚ ਛੇ ਮਹੀਨੇ ਸਾਲ ਦਾ ਪੈ ਗਿਆ, ਤੇ ਇਹਦੇ ਵਿੱਚ ਉਹਦੇ ਬਾਅਦ ਚੋਂ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਐਸਾ ਵੀ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਜਾਊ?
ਦੇਖੋ, ਕੰਮ ਤੇ ਹੁਣ ਵੀ ਜਿਹੜੇ ਰੁਕੇ ਕੋਈ ਨਹੀਂ, ਹੁਣ ਸੜਕਾਂ ਬਣ ਰਹੀਆਂ ਨੇ, ਜਿਹੜੇ ਜਿਹੜੇ ਤੇ ਟੈਂਡਰ ਪਾਸ ਹੋ ਚੁੱਕੇ ਨੇ ਉਹ ਕੰਮ ਚੱਲ ਰਹੇ ਨੇ ਸਾਰੇ।
ਜੀ
ਕਹਿੰਦੇ ਯਾਰ ਇਹਨਾਂ ਨੂੰ ਵੋਟ ਪਾਉਣੀ ਜਿਹੜੀ ਆ ਉਹ ਇੱਕ ਹਿਸਾਬ ਦੀ ਖੂਹ 'ਚ ਸੁੱਟਣ ਦੇ ਬਰਾਬਰ ਆ। ਕਿਉਂ ਨਾ ਆਪ ਦੀ ਸਰਕਾਰ ਆ, ਆਪ ਦਾ ਐਮ ਐਲ ਏ ਬਣਾਈਏ। ਇਹੋ ਅਖੀਰਲੇ ਡੇਢ ਸਾਲਾਂ 'ਚ ਤਾਂ ਉਹ ਕੰਮਾਂ ਦੀ ਰਫ਼ਤਾਰ ਤੇਜ਼ ਹੁੰਦੀ ਹੈ। ਉਹ ਸਾਡੇ ਹਲਕੇ ਦੀ ਸੁੱਖ ਦੁੱਖ ਦੀ ਗੱਲ ਵੀ ਕਰੂਗਾ, ਆਪਣੇ ਹਲਕੇ ਦੀ ਆਵਾਜ਼ ਵੀ ਚੁੱਕੂਗਾ ਔਰ ਉੱਥੇ ਕੰਮ ਵੀ ਕਰੂਗਾ। ਸੋ ਇਹ ਸੋਚ ਤਰਨਤਾਰਨ ਦੇ ਲੋਕਾਂ ਦੀ ਆ ਔਰ ਮੈਨੂੰ ਮਾਣ ਵੀ ਆ, ਜਿਉਂ-ਜਿਉਂ ਰੁਝਾਨ ਵੱਧਦੇ ਜਾ ਰਹੇ ਨੇ, ਲੋਕਾਂ ਦੇ ਵਿੱਚ ਇੱਕ ਵਧੀਆ ਨਿਖਾਰ ਜਿਹੜਾ ਉਹ ਨਜ਼ਰ ਆ ਰਿਹਾ। ਅੱਜ ਹੁਣ ਸੀ ਐਮ ਸਾਹਿਬ ਦਾ ਰੋਡ ਸ਼ੋਅ ਸੀ, ਕਾਫਲਾ ਸੀ, ਪਿੰਡਾਂ ਦੇ ਪਿੰਡ ਬਾਹਰ ਆਏ, ਪਿੰਡਾਂ ਦੇ ਪਿੰਡ ਬਾਹਰ ਆਏ, ਤੁਸੀਂ ਦੇਖਿਆ ਹੋਊਗਾ। ਔਰ ਆਪਣੇ ਆਪ ਹੀ ਲੋਕ ਨਾਲ ਤੁਰਦੇ ਨੇ। ਸੋ ਦੇਖੋ, ਹਰਮੀਤ ਸੰਧੂ ਦਾ ਵੀ ਇਹ, ਇਹ ਮੈਂ ਕਹਿ ਸਕਦਾ ਵਾਂ ਵੀ ਡੇਢ ਸਾਲ ਦਿੱਤਾ, ਹੁਣ ਜੇ ਜਿਤਾ ਕੇ ਭੇਜਦੇ ਆ ਉਹ ਵੀ ਇਹਨੂੰ ਚੈੱਕ ਕਰ ਲੈਣਗੇ ਸੰਧੂ ਸਾਹਿਬ ਨੂੰ।
ਹਾਂਜੀ, ਹਾਂ ਵੀ ਨਹੀਂ ਕੰਮ ਕਰਨਗੇ ਦੁਬਾਰਾ ਫਿਰ।
ਸਤਾਈ ਫਿਰ ਆ ਗਈ। ਇਹ ਇਹ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਵੋਟਾਂ ਜਿਹੜੀਆਂ ਨੇ ਨਾ ਜੀ, ਵੋਟਾਂ ਹਰ ਪੰਜਾਂ ਸਾਲਾਂ ਬਾਅਦ ਤੇ ਆਉਣੀਆਂ ਆਉਣੀਆਂ।
ਹਾਂ,
ਅੱਜ ਦੇ ਸਮੇਂ ਤੀਜੀ ਪਾਰਟੀ ਆਉਣ ਦੇ ਨਾਲ ਇਹ ਬੈਨੀਫਿਟ ਹੋ ਗਿਆ ਵੀ ਜਿਹੜਾ ਬੰਦਾ ਲੋਕਾਂ 'ਚ ਵਿਚਰੂਗਾ, ਜਿਹੜੀ ਪਾਰਟੀ ਲੋਕਾਂ ਦੇ ਹਿੱਤ ਲਈ ਕੰਮ ਕਰੂਗੀ, ਲੋਕ ਉਹਨੂੰ ਪਸੰਦ ਕਰਦੇ। ਕਿਉਂਕਿ ਪਝੱਤਰਾਂ ਸਾਲਾਂ 'ਚ ਅਕਾਲੀ ਕਾਂਗਰਸੀ ਵੇਖੇ, ਪਲੱਸ ਬੀਜੇਪੀ ਵੇਖੀ, ਠੀਕ ਆ, ਇੱਕ ਹਰਾਤਾ ਦੂਜਾ ਜਿਤਾਤਾ, ਦੂਜਾ ਹਰਾਤਾ ਫਿਰ ਪਹਿਲੇ ਨੂੰ ਜਿਤਾਤਾ, ਇਹੋ ਕੁਝ ਚੱਲਦਾ ਰਿਹਾ।
ਚੁਆਇਸ ਘੱਟ ਸੀ ਲੋਕਾਂ ਕੋਲੇ, ਹੁਣ ਮੇਰੇ ਹਿਸਾਬ ਨਾਲ ਵੀ ਥੋੜੀ ਜਿਹੀ ਵੱਧ ਗਈ ਆ।
ਹੁਣ ਹੁਣ ਚੋਇਸ ਇਹ ਵੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹੋਣ ਦੇ ਨਾਲ ਸਾਡੇ ਵਰਕਰਾਂ ਦੀ, ਲੋਕਾਂ ਦੀ ਕਦਰ ਪੈ ਗਈ। ਨਹੀਂ ਤੇ ਕਿਹੜੇ ਵਾਅਦੇ ਪੂਰੇ ਕਰਦੇ ਇਹ? ਕਾਂਗਰਸ ਨੂੰ ਪੁੱਛ ਲਓ, ਠੀਕ ਆ, ਤੁਹਾਨੂੰ ਪੰਜ ਸਾਲ ਦਿੱਤੇ, ਜਿਹੜੇ ਤੁਸੀਂ ਵਾਅਦੇ ਕਰਕੇ ਸੱਤਾ ਚ ਆਏ ਸੀ, ਉਹਨਾਂ ਚੋਂ ਇੱਕ ਵਾਅਦਾ ਵੀ ਪੂਰਾ ਕੀਤਾ ਤੁਸੀਂ? ਤੁਸੀਂ ਕਹਿੰਦੇ ਘਰ ਘਰ ਨੌਕਰੀ ਦੇਵਾਂਗੇ, ਦਿੱਤੀਆਂ। ਤੁਸੀਂ ਕਹਿੰਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕੀਤਾ। ਤੁਸੀਂ ਕਹਿੰਦੇ ਸਮਾਰਟਫੋਨ ਦੇਵਾਂਗੇ, ਕੁਝ ਕੀਤਾ? ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਸਹੁੰਆਂ ਖਾਧੀਆਂ, ਉਸ ਤੋਂ ਬਾਅਦ ਕੀ ਗਰਾਊਂਡ ਤੇ ਰਿਹਾ? ਫਿਰ ਚਾਰ ਸਾਲ ਤੁਸੀਂ ਕਹਿੰਦੇ ਜੀ ਉਹ ਚਾਰ ਸਾਲ ਪਹਿਲਾਂ ਕੋਈ ਬੋਲਿਆ ਨਹੀਂ, ਜਦੋਂ ਕੈਪਟਨ ਸਾਹਿਬ ਬੀਜੇਪੀ 'ਚ ਚੱਲ ਗਏ ਫਿਰ ਇਹ ਸਾਰੇ ਦੁਆਲੇ ਹੋ ਗਏ, ਠੀਕ ਹੈ ਨਾ। ਸੋ ਕਹਿਣ ਦਾ ਭਾਵ ਲੋਕ ਜਾਣਦੇ ਨੇ ਵੀ ਕਿਹੜਾ ਇਨਸਾਨ ਸਾਡੇ ਨਾਲ ਫੇਕ ਕਰ ਰਿਹਾ, ਕਿਹੜਾ ਇਨਸਾਨ ਸਾਡੀ ਕਦਰ ਕਰ ਰਿਹਾ, ਕਿਹੜੀ ਪਾਰਟੀ ਲੋਕਾਂ ਦੀ ਕਦਰ ਕਰ ਰਹੀ ਹੈ। ਹੁਣ ਆਮ ਆਦਮੀ ਪਾਰਟੀ ਗਰੰਟੀਆਂ ਦਿੱਤੀਆਂ ਸੀ ਨਾ, ਸਟੈਪ ਬਾਏ ਸਟੈਪ ਪੂਰੀਆਂ ਕਰਦੇ ਹੋਏ ਆ ਰਹੇ ਹਨ ਨਾ। ਸੋ ਕਹਿਣ ਦਾ ਭਾਵ ਮੈਂ ਬਾਕੀਆਂ ਨੂੰ ਵੀ ਕਹਿਣਾ ਚਾਹੁੰਦਾ ਵਾਂ, ਪਝੱਤਰਾਂ ਸਾਲਾਂ ਦਾ ਤਾਮਝਾਮ ਉਲਝਿਆ ਹੈ, ਆਪਾਂ ਆਏ ਹਾਂ, ਮਿਹਨਤ ਕਰਨ ਦਾ ਸ਼ੌਂਕ ਆ ਸਾਨੂੰ, ਕੰਮ ਕਰਨ ਦਾ ਸ਼ੌਂਕ ਆ ਸਾਨੂੰ, ਆਪਾਂ ਕੰਮ ਕਰਨਾ ਚਾਹੁੰਦੇ ਹਾਂ, ਪਰ ਸਮਾਂ ਲੱਗਦਾ।
ਜੀ।
ਜੇ ਆਪਾਂ ਇਹ ਕਹਿ ਦਾਂਗੇ ਨਾ ਵੀ ਆਪਾਂ ਹੁਣੇ ਹੀ ਸਭ ਕੁਝ ਇਸ ਤਰ੍ਹਾਂ ਹੀ ਕਰ ਦਿਆਂਗੇ, ਉਹ ਵੀ ਨਹੀਂ ਹੁੰਦਾ।
ਤੇ ਜੇ ਆਪਾਂ ਅਖੀਰ ਦੇ ਵਿੱਚ ਮੁਕਾਬਲਾ, ਵੈਸੇ ਤਾਂ ਤੁਸੀਂ ਦੱਸ ਹੀ ਦਿੱਤਾ, ਪਰ ਫਿਰ ਵੀ ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਦੂਜੀ ਧਿਰ ਕਿਹਨੂੰ ਮੰਨਦੇ ਹੋ ਵੀ ਦੂਜੇ ਨੰਬਰ ਤੇ ਆਏਗੀ?
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਜੀ, ਇਹ ਲੋਕ ਤੈਅ ਕਰਦੇ ਨੇ, ਸੰਗਤ ਤੈਅ ਕਰਦੀ। ਜਿੰਨੇ ਲੋਕਾਂ ਨੇ ਕਹਿੰਦੇ ਨਾ, ਲੋਕ ਚਾਹੁਣ ਤੇ ਲੀਡਰ ਅਰਸ਼ ਤੇ ਆ, ਲੋਕ ਚਾਹੁਣ ਤੇ ਲੀਡਰ ਫਰਸ਼ ਤੇ ਆ। ਮੈਂ ਨਹੀਂ ਕਹਿੰਦਾ ਬਾਕੀ ਪਾਰਟੀਆਂ ਵਾਂਗੂ ਵੀ ਅਸੀਂ ਪਹਿਲੇ ਤੇ ਆ ਰਹੇ ਹਾਂ, ਅਸੀਂ ਅਸੀਂ ਆਹ ਕਰ ਦਾਂਗੇ, ਅਸੀਂ ਜੇ ਕਰ ਦਾਂਗੇ। ਮੈਂ ਕਹਿੰਦਾ ਵੀ ਨਤੀਜਾ ਆਊਗਾ, ਉਹਨੂੰ ਚੈੱਕ ਕਰ ਲਿਓ ਬਸ।
ਧੰਨਵਾਦ ਬਾਈ ਜੀ।
Thank you, thank you.
ਸੋ ਇਹ ਸਨ ਅਮਨ Sherry Kalsi, ਜਿਨ੍ਹਾਂ ਨੇ ਦੱਸਿਆ ਵੀ ਨਤੀਜਾ ਚਾਹੇ ਕੁਝ ਵੀ ਆਵੇ, ਲੋਕਾਂ ਦਾ ਫਤਵਾ ਲੋਕਾਂ ਨੇ ਦੇਣਾ ਹੈ ਔਰ ਹਮੇਸ਼ਾ ਲੋਕ ਜਿਹੜੇ ਨੇ ਪੱਬਾਂ ਭਾਰ ਰਹਿੰਦੇ ਨੇ ਔਰ ਆਉਂਦੀ ਚੌਦਾਂ ਤਰੀਕ ਨੂੰ ਊਂਠ ਕਿਸ ਕਰਵਟ ਬੈਠੇਗਾ, ਇਹ ਤਾਂ ਸਮਾਂ ਹੀ ਦੱਸੇਗਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਤਰਨਤਾਰਨ।